ਜਿੱਥੇ ਸਾਡੇ ਸਿੱਖ ਯੋਧਿਆਂ ਦੀ ਗੱਲ ਆਉਂਦੀ, ਉੱਥੇ ਸਾਡੇ ਬੀਬੀਆਂ ਦੀ ਵੀ ਗੱਲ ਆਉਂਦੀ ਵੀ ਉਹ ਵੀ ਹਮੇਸ਼ਾ ਸ਼ਸਤਰ ਰੱਖਦੀਆਂ ਸੀਗੀਆਂ। ਉਹ ਸ਼ਸਤਰ ਸਾਨੂੰ ਮਿਲਿਆ। ਸਭ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਵੀ ਪੂਰੀ ਦੁਨੀਆ ਦੇ ਵਿੱਚ ਸਿੱਖ ਹੀ ਇੱਕ ਇਹੋ ਜਿਹੀ ਕੌਮ ਆ ਜਿਹੜੀ ਸ਼ਸਤਰ ਕਿਰਪਾਨ ਰੱਖ ਸਕਦੀ ਹੈ ਨਾ। ਜੇ ਕੋਈ ਸਿੰਘ ਲੜਨ ਜਾਂਦੇ ਸੀਗੇ ਪਿੰਡ ਨੂੰ ਛੱਡ ਕੇ, ਤੇ ਮਗਰ ਬੀਬੀਆਂ ਤੇ ਬੱਚੇ ਬਜ਼ੁਰਗਾਂ ਦੀ ਰਾਖੀ ਜਾਂ ਬੱਚਿਆਂ ਦੀ ਰਾਖੀ ਲਈ ਹਮੇਸ਼ਾ ਤਿਆਰ ਰਹਿੰਦੇ ਸੀ। ਕਰੈਕਟਰ ਲਿਆ ਕਿ ਸਿੱਖ ਦਾ ਕਿਰਦਾਰ ਕੀ ਹੁੰਦਾ, ਕਿੱਡੀ ਉੱਚੀ ਤੇ ਸੁੱਚੀ ਸੋਚ ਦਾ ਮਾਲਕ ਹੈ ਸਿੱਖ। ਹਰ ਔਰਤ ਨੂੰ ਬੀਬੀ, ਭੈਣ ਜਾਂ ਕਾਕੀ ਕਹਿ ਕੇ ਬੁਲਾਉਂਦਾ। ਜਦੋਂ ਕੋਈ ਚੜ੍ਹ ਕੇ ਆਉਂਦਾ ਤੇ ਉਹ ਗੱਲ ਉਹੀ ਡਾਇਲੋਗ ਜਿਹੜਾ ਕੋਈ ਜਿਹੜਾ ਦਰ 'ਤੇ ਆਵੇ ਉਹਨੂੰ ਦੇਗ ਪੱਕੀ, ਮਤਲਬ ਉਹਨੂੰ ਖਾਣ ਪੀਣ ਨੂੰ ਜੀ ਸਦਕੇ, ਜਿਹੜਾ ਚੜ੍ਹ ਕੇ ਆਵੇ ਉਹਨੂੰ ਤੇਗ ਪੱਕੀ। ਬਟ ਜਿਹੜੇ ਯੋਧੇ ਨੇ ਸਾਡੇ ਨਾਲ, ਜਿਨ੍ਹਾਂ ਨੂੰ ਅਸੀਂ ਗਾਥਾਵਾਂ ਸੁਣਾਉਣ ਦੇ ਵਿੱਚ ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਉਹਨਾਂ 'ਤੇ ਫਿਲਮਾਂ ਬਣਨੀਆਂ ਚਾਹੀਦੀਆਂ। ਬੜੀ ਵਧੀਆ ਫਿਲਮ ਹੈ ਜੀ, ਮਤਲਬ ਬਿਲਕੁਲ ਜਿਹਨੂੰ ਫਿਲਮ ਕਹਿ ਸਕਦੇ ਹਾਂ, ਪ੍ਰੋਪਰ ਐਂਟਰਟੇਨਮੈਂਟ ਹੈ ਜੀ।
ਸਰ, ਤੁਹਾਡਾ ਆਪਣਾ ਵੀ ਕਿਰਦਾਰ ਹੈ ਫਿਲਮ 'ਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਤਾਂ ਬੜਾ ਛੋਟਾ ਜਿਹਾ ਕਰੈਕਟਰ ਹੈ ਜੀ ਫਿਲਮ 'ਚ, ਬਟ ਮੈਂ ਪਾਰਟ ਹਾਂ ਫਿਲਮ ਦਾ, ਇਹ ਬੜੀ ਵੱਡੀ ਗੱਲ ਹੈ ਜੀ।
ਜਿਵੇਂ ਫਿਲਮ 'ਚ ਔਰਤ ਦੇ ਕਿਰਦਾਰ ਨੂੰ ਬਹੁਤ ਵੱਡਾ ਦਿਖਾਇਆ ਗਿਆ ਹੈ, ਵੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਸਾਡੀ ਜੇ ਹਿਸਟਰੀ ਦੀ ਗੱਲ ਕਰੀਏ ਤੇ ਜਿੱਥੇ ਸਾਡੇ ਸਿੱਖ ਯੋਧਿਆਂ ਦੀ ਗੱਲ ਆਉਂਦੀ, ਉੱਥੇ ਸਾਡੇ ਬੀਬੀਆਂ ਦੀ ਵੀ ਗੱਲ ਆਉਂਦੀ ਵੀ ਉਹ ਵੀ ਹਮੇਸ਼ਾ ਸ਼ਸਤਰ ਰੱਖਦੀਆਂ ਸੀਗੀਆਂ। ਉਹ ਸ਼ਸਤਰ ਸਾਨੂੰ ਮਿਲਿਆ। ਸਭ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਵੀ ਪੂਰੀ ਦੁਨੀਆ ਦੇ ਵਿੱਚ ਸਿੱਖ ਹੀ ਇੱਕ ਇਹੋ ਜਿਹੀ ਕੌਮ ਆ ਜਿਹੜੀ ਸ਼ਸਤਰ ਕਿਰਪਾਨ ਰੱਖ ਸਕਦੀ ਹੈ ਨਾ। ਸੋ ਅੱਜ ਉਹ ਚੀਜ਼ਾਂ ਜਿਹੜੀਆਂ ਸਾਡੇ ਕੋਲ ਗਵਾਚ ਗਈਆਂ ਨੇ, ਉਹ ਫਿਲਮ ਨੇ ਦੁਬਾਰਾ ਚੇਤੇ ਕਰਾਈਆਂ ਨੇ। ਬੱਚਿਆਂ ਦੀ ਬੜੀ ਵਧੀਆ ਗੱਲ ਹੈ ਕਿ ਜੇ ਕੋਈ ਸਿੰਘ ਲੜਨ ਜਾਂਦੇ ਸੀਗੇ ਪਿੰਡ ਨੂੰ ਛੱਡ ਕੇ, ਤੇ ਮਗਰ ਬੀਬੀਆਂ ਤੇ ਬੱਚੇ ਬਜ਼ੁਰਗਾਂ ਦੀ ਰਾਖੀ ਜਾਂ ਬੱਚਿਆਂ ਦੀ ਰਾਖੀ ਲਈ ਹਮੇਸ਼ਾ ਤਿਆਰ ਰਹਿੰਦੇ ਸੀ। ਉਹ ਕਿਉਂ ਸੀ? ਕਿਉਂਕਿ ਹਰ ਇੱਕ ਨੂੰ ਸ਼ਸਤਰ ਵਿੱਦਿਆ ਆਉਂਦੀ ਸੀ। ਸੋ ਮਤਲਬ ਮੈਨੂੰ ਲੱਗਦਾ ਕਿ ਉਸ ਨੌਲੇਜ ਲਈ ਫਿਲਮ ਵੇਖਣੀ ਚਾਹੀਦੀ।
ਜਿਵੇਂ ਅੱਜ ਕੱਲ੍ਹ ਦੇ ਟਾਈਮ 'ਚ ਬਹੁਤ ਹਰ ਅਸੀਂ ਡੇਲੀ ਸੁਣ ਰਹੇ ਹਾਂ ਵੀ ਹੁਣ ਅੱਜ ਰੇਪ ਕੇਸ ਇੱਥੇ ਹੋਇਆ, ਅੱਜ ਉੱਥੇ ਹੋਇਆ, ਅਤੇ ਇਸ ਫਿਲਮ 'ਚ ਔਰਤ ਦੇ ਕਿਰਦਾਰ ਨੂੰ ਬਹੁਤ ਤਗੜਾ ਦਿਖਾਇਆ, ਉਹਦੇ ਬਾਰੇ ਮਤਲਬ ਕੁੜੀਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਫਿਲਮ ਹੀ ਹੈ ਜੀ, ਮੈਂ ਤੇ ਮੈਸੇਜ ਕੀ ਦੇਣਾ, ਮੈਂ ਮਤਲਬ ਰੋਜ਼ ਹੀ ਰਾਗੀ ਢਾਡੀ ਕਥਾਵਾਚਕ ਰੋਜ਼ ਹੀ ਮੈਸੇਜ ਦਿੰਦੇ ਨੇ। ਬਟ ਅਸੀਂ ਜਿਹੜੀ ਇੰਡਸਟਰੀ ਨੂੰ ਬਿਲੋਂਗ ਕਰਦੇ ਹਾਂ, ਮੈਨੂੰ ਲੱਗਦਾ ਕਿ ਇੱਕ ਵਾਰ ਜੋ ਬਣਾਇਆ ਵਾ ਤੁਹਾਨੂੰ ਆ ਕੇ ਵੇਖਣਾ ਚਾਹੀਦਾ, ਉਸ ਤੋਂ ਬਾਅਦ ਆਪਣੀ ਟਿੱਪਣੀ ਦਿਓ ਤੁਸੀਂ ਕਿ ਆਹ ਚੰਗੀ ਹੈ ਜਾਂ ਮਾੜੀ ਹੈ। ਬਿਨਾਂ ਵੇਖਿਆ ਆਪਾਂ ਘਰ ਬੈਠੇ ਕਿਸੇ ਨੂੰ ਜੱਜ ਨਹੀਂ ਕਰ ਸਕਦੇ, ਹੈ ਨਾ। ਸੋ ਜਾਂ ਤਾਂ ਹੋਵੇ ਨਾ ਕਿ ਕਿਸੇ ਨੇ ਕਿਹਾ ਹੋਵੇ ਕਿ ਜੀ ਅਸੀਂ ਇਤਿਹਾਸ ਦਾ ਆਹ ਪੰਨਾ ਦਿਖਾਉਣ ਲੱਗੇ ਹਾਂ, ਅਸੀਂ ਆਹ ਦਿਖਾਉਣ ਲੱਗੇ ਹਾਂ। ਨਹੀਂ, ਇਹ ਤਾਂ ਕਾਲਪਨਿਕ ਚੀਜ਼ ਆ, ਇੱਕ ਕਰੈਕਟਰ ਲਿਆ ਕਿ ਸਿੱਖ ਦਾ ਕਿਰਦਾਰ ਕੀ ਹੁੰਦਾ, ਕਿੱਡੀ ਉੱਚੀ ਤੇ ਸੁੱਚੀ ਸੋਚ ਦਾ ਮਾਲਕ ਹੈ ਸਿੱਖ। ਹਰ ਔਰਤ ਨੂੰ ਬੀਬੀ, ਭੈਣ ਜਾਂ ਕਾਕੀ ਕਹਿ ਕੇ ਬੁਲਾਉਂਦਾ। ਜਦੋਂ ਕੋਈ ਚੜ੍ਹ ਕੇ ਆਉਂਦਾ ਤੇ ਉਹ ਗੱਲ ਉਹੀ ਡਾਇਲੋਗ ਜਿਹੜਾ ਕੋਈ ਜਿਹੜਾ ਦਰ 'ਤੇ ਆਵੇ ਉਹਨੂੰ ਦੇਗ ਪੱਕੀ, ਮਤਲਬ ਉਹਨੂੰ ਖਾਣ ਪੀਣ ਨੂੰ ਜੀ ਸਦਕੇ, ਜਿਹੜਾ ਚੜ੍ਹ ਕੇ ਆਵੇ ਉਹਨੂੰ ਤੇਗ ਪੱਕੀ। ਇਹ ਦੋਵੇਂ ਚੀਜ਼ਾਂ ਰੱਖੀਆਂ ਨੇ ਨਾਲ। ਸੋ ਉਹ ਐਥਿਕਸ ਹੈ ਜਿਹੜਾ ਬਾਬੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਸਿਧਾਂਤ ਹੈ ਸਿੱਖੀ ਦਾ, ਖਾਲਸੇ ਦਾ। ਸੋ ਉਹਦੇ ਵਿੱਚੋਂ ਉਸ ਕਰੈਕਟਰ ਨੂੰ ਦਿਖਾਉਂਦੀ ਹੈ ਫਿਲਮ ਜੀ।
ਪਹਿਲਾਂ ਚਾਰ ਸਾਹਿਬਜ਼ਾਦੇ ਆਈ ਸੀ, ਫਿਰ ਮਸਤਾਨੇ ਆਈ ਹੈ, ਹੁਣ ਫਿਰ ਅਕਾਲ ਆਈ ਹੈ। ਪੰਜਾਬੀ ਇੰਡਸਟਰੀ ਦਾ ਦੇਖਣ ਦਾ ਲੋਕਾਂ ਦਾ ਨਜ਼ਰੀਆ ਹੁਣ ਬਦਲੂਗਾ ਇਸ ਫਿਲਮ ਤੋਂ ਬਾਅਦ?
ਦੇਖੋ, ਬਦਲਣਾ ਤਾਂ ਚਾਹੀਦਾ ਆ, ਬਟ ਜਿਹੜੇ ਮੇਰੇ ਵੀਰ ਵਿਰੋਧ ਕਰ ਰਹੇ ਆ ਫਿਲਮ ਨੂੰ ਲੈ ਕੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਸਾਡੇ ਨਾਲ ਸੰਪਰਕ ਕਰੋ, ਇੱਕ ਵਾਰੀ ਬਹਿ ਕੇ ਅਸੀਂ ਨਾਲ ਬਹਿੰਦੇ ਹਾਂ, ਇੱਕ ਵਾਰੀ ਬਹਿ ਕੇ ਫਿਲਮ ਤੇ ਵੇਖੋ, ਹੈ ਨਾ, ਵੀ ਜੇ ਲੱਗਿਆ ਕੁਛ ਓਬਜੈਕਸ਼ਨੇਬਲ ਹੈਗਾ ਆ ਤੇ ਫਿਰ ਵਿੱਚੋਂ, ਵੈਸੇ ਤਾਂ ਹੈ ਹੀ ਨਹੀਂ। ਐਡੇ ਐਡੇ ਮਹਾਂਪੁਰਸ਼, ਨਿਹੰਗ ਸਿੰਘ ਜਥੇਬੰਦੀਆਂ, ਬੜੇ ਨੀਤੀਵਾਨ ਬੰਦੇ, ਬੜੇ ਸੂਝਵਾਨ ਬੰਦੇ ਫਿਲਮਾਂ ਵੇਖ ਗਏ ਨੇ। ਫਿਲਮ ਤੋਂ ਪਹਿਲਾਂ ਵੀ ਵਿਖਾਈ ਫਿਲਮ, ਬੰਬੇ ਵਿਖਾਈ ਹੈ, ਇੱਥੇ ਕਈਆਂ ਨੂੰ ਵਿਖਾਈ ਆ, ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਨੂੰ ਮਿਲੇ ਨੇ, ਉਹਨਾਂ ਨੇ ਵੇਖਿਆ ਸਾਰਾ ਕੁਝ। ਸੋ ਜੇ ਪ੍ਰੋਬਲਮ ਹੁੰਦੀ ਤੇ ਹਾਂ, ਪਰ ਜਿਹੜੇ ਵੀਰ ਵਿਰੋਧ ਕਰ ਰਹੇ ਆ ਉਹਨਾਂ ਦਾ ਕੁਛ I think ਕੁਛ ਉਹਨਾਂ ਦੇ ਮਤਭੇਦ ਹੋਣਗੇ, ਪਰ ਉਹ ਬਹਿ ਕੇ ਸੌਰਟ ਆਊਟ ਹੋ ਸਕਦੇ ਆ, ਕਿਉਂਕਿ ਅੱਗੇ ਇਨ ਫਿਊਚਰ ਵੀ ਤਾਂ ਬਣਨੀਆਂ ਹੀ ਆ ਫਿਲਮਾਂ, ਹੈ ਨਾ। ਬਟ ਅਸੀਂ ਹਿਸਟੋਰੀਕਲ ਕਰੈਕਟਰਾਂ ਦੇ ਉੱਤੇ ਜਿਹੜੇ ਸ਼ਹੀਦ ਸਿੰਘ ਨੇ ਜਾਂ ਗੁਰੂ ਸਾਹਿਬਾਨ ਨੇ, ਅਸੀਂ ਨਹੀਂ ਚਾਹੁੰਦੇ ਉਹਨਾਂ 'ਤੇ ਫਿਲਮਾਂ ਬਣਨ। ਬਟ ਜਿਹੜੇ ਯੋਧੇ ਨੇ ਸਾਡੇ ਨਾਲ, ਜਿਨ੍ਹਾਂ ਨੂੰ ਅਸੀਂ ਗਾਥਾਵਾਂ ਸੁਣਾਉਣ ਦੇ ਵਿੱਚ ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਉਹਨਾਂ 'ਤੇ ਫਿਲਮਾਂ ਬਣਨੀਆਂ ਚਾਹੀਦੀਆਂ।